ਹੁਣ ਗੁਰੂ ਘਰਾਂ ਦੇ ਵਿੱਚ ਬਰਤਨ, ਭੱਠੀਆਂ, ਹੋਰ ਸਮਾਨ ਵੀ ਜਿਹੜਾ ਭੇਟਾ ਕੀਤਾ ਜਾ ਰਿਹਾ ਹੈ, ਤਾਂ ਇਹ ਮਨ ਦੇ ਵਿੱਚ ਕਿਵੇਂ ਆਇਆ?
ਅਸੀਂ ਇੱਕ ਦਿਨ ਬੈਠੇ ਬੈਠੇ ਸਾਰਾ ਵਿੱਚੇ ਬਾਬਾ ਢਾਬੇ ਵਾਲਾ, ਦੀਸਾ ਹੋ ਗਿਆ, ਮਾਸਟਰ ਜੀ ਹੋ ਗਏ, ਬਾਕੀ ਸਾਰੇ ਹੀ ਅਸੀਂ ਸਲਾਹ ਕਰੀਏ ਵੀ ਪਿੰਡਾਂ ਵਿੱਚ ਭਾਂਡਿਆਂ ਦੀ ਭੇਟਾ ਕਰੀਏ। ਵੀ ਇੱਕ ਤਾਂ ਰੋਟੀ ਕਿੱਦਾਂ ਪ੍ਰੋਗਰਾਮ ਹੁੰਦਾ, ਖੁਸ਼ੀ ਦਾ ਹੁੰਦਾ, ਵੀ ਆਪਣੀ ਰੋਟੀ ਥਾਲ ਨਹੀਂ ਲਿਆਉਣੇ ਪੈਂਦੇ ਆਪਾਂ ਨੂੰ ਦੂਏ ਪਾਸੇ ਚੱਕ ਕੇ, ਨਹੀਂ ਟੈਂਟਾਂ 'ਤੇ ਲਿਆਉਣੇ ਪੈਂਦੇ। ਫਿਰ ਅਸੀਂ ਇਹ ਭਾਂਡੇ ਸੇਵਾ ਕਰੀ ਵੀ ਦਈਏ ਅਸੀਂ ਪਿੰਡਾਂ।
ਕਿੰਨੇ ਕੁ ਪਿੰਡਾਂ ਨੂੰ ਹੋਰ ਦੇਣ ਜਾ ਰਹੇ ਹੋ ਜਾਂ ਕਿੰਨੇ ਕੁ ਨੂੰ ਦੇ ਚੁੱਕੇ ਹੋ ਹੁਣ ਤੱਕ?
ਅਸੀਂ ਪਹਿਲਾਂ ਅੱਜ ਟੱਪਰੀਆਂ ਦਿੱਤੇ ਉੱਥੇ ਟੀ ਪੁਆਇੰਟ 'ਤੇ, ਫਿਰ ਅੱਜ ਉਰੇ ਦਿੱਤੇ। ਹੁਣ ਕਿਤੇ ਵੀ ਕੋਈ ਬੁਲਾਊਗਾ ਪਿੰਡ, ਅਸੀਂ ਜ਼ਰੂਰ ਜਾਊਂਗੇ ਦੇਣ ਕਿੱਟ।
ਅੱਛਾ, ਪਤਾ ਲੱਗਿਆ ਕਿ ਇਸੇ ਗੁਰੂ ਘਰ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਇਮਾਰਤ ਵਾਸਤੇ, ਮੰਦਿਰ ਵਾਸਤੇ ਤੁਸੀਂ ਸੇਵਾ ਕੀਤੀ ਹੈ, ਤਾਂ ਇਹ ਜਿਹੜੀ ਸੇਵਾ ਲਗਾਤਾਰ ਚੱਲ ਰਹੀ ਹੈ, ਤਾਂ ਕਿੰਨਾ ਕੁ ਸਕੂਨ ਮਿਲਦਾ? ਕਿਉਂਕਿ ਸੇਵਾ ਬੰਦੇ ਦੇ ਅੱਗੇ ਜਾ ਕੇ ਵੀ ਕੰਮ ਆਉਂਦੀ ਹੈ ਤੇ ਇੱਥੇ ਤਾਂ ਆਉਂਦੀ ਆਉਂਦੀ ਹੈ। ਤਾਂ ਬੈਨੀਪਾਲ ਜੀ, ਤੁਸੀਂ ਪਹਿਲਾਂ ਬੱਚਿਆਂ ਨੂੰ ਖੇਡਾਂ ਲਈ ਕਿੱਟਾਂ ਹੀ ਵੰਡਦੇ ਰਹੇ, ਇੱਕ ਫੁੱਟਬਾਲ ਕਿੱਟ, ਕ੍ਰਿਕਟ ਕਿੱਟਾਂ। ਦੂਜੇ ਪਾਸੇ ਹੁਣ ਇੱਕ ਨਵਾਂ ਤੁਸੀਂ ਸਮਾਜ ਸੇਵਾ ਤੌਰ 'ਤੇ ਕੰਮ ਸ਼ੁਰੂ ਕੀਤਾ ਹੈ ਕਿ ਜਿਨ੍ਹਾਂ ਪਿੰਡਾਂ ਦੇ ਵਿੱਚ, ਗੁਰੂ ਘਰਾਂ ਦੇ ਵਿੱਚ ਕੋਈ ਬਰਤਨ ਨਹੀਂ, ਉਸ ਜਗ੍ਹਾ ਉੱਤੇ ਲੰਗਰ ਦੀ ਪ੍ਰੋਬਲਮ ਆਉਂਦੀ ਹੈ, ਦੂਜੇ ਪਾਸੇ ਗਰੀਬ ਦਬਕੇ ਨੂੰ ਵਿਆਹਾਂ ਦੇ ਵਿੱਚ ਬਰਤਨਾਂ ਦੀ ਲੋੜ ਪੈਂਦੀ ਹੈ, ਗੁਰੂ ਘਰਾਂ ਤੋਂ ਬੇਲ ਲੈ ਕੇ ਆਉਣੀ ਪੈਂਦੀ ਹੈ, ਤਾਂ ਉਹਨਾਂ ਗੁਰਦੁਆਰਾ ਘਰ ਦੇ ਵਿੱਚ ਨਹੀਂ ਸੀ ਬਰਤਨ, ਤਾਂ ਇਹ ਮਨ ਦੇ ਵਿੱਚ ਕਿਵੇਂ ਆਇਆ ਕਿ ਅਸੀਂ ਗੁਰਦੁਆਰਾ ਸਾਹਿਬ ਨੂੰ ਬਰਤਨ ਭੇਟਾ ਕਰਨੇ ਨੇ? ਦੂਜੇ ਪਾਸੇ ਭੱਠੀਆਂ, ਹੋਰ ਵੀ ਸਮਾਨ ਤੁਸੀਂ ਭੇਟਾ ਕੀਤਾ ਅੱਜ ਖੈਰਪੁਰ ਦੇ ਵਿੱਚ, ਤਾਂ ਕਿਵੇਂ ਮਨ ਦੇ ਵਿੱਚ ਆਇਆ?
ਤੇ ਜੀ ਥੋੜ੍ਹਾ ਆਉਣ ਤੋਂ ਖੈਰਪੁਰ ਸਵਾਗਤ ਕਰਦਾ ਪਿੰਡ। ਅਸੀਂ ਇੱਕ ਦਿਨ ਬੈਠੇ ਬੈਠੇ ਸਾਰਾ ਵਿੱਚੇ ਬਾਬਾ ਢਾਬੇ ਵਾਲਾ, ਦੀਸਾ ਹੋ ਗਿਆ, ਮਾਸਟਰ ਜੀ ਹੋ ਗਏ, ਬਾਕੀ ਸਾਰੇ ਹੀ ਅਸੀਂ ਸਲਾਹ ਕਰੀਏ ਵੀ ਪਿੰਡਾਂ ਵਿੱਚ ਭਾਂਡਿਆਂ ਦੀ ਭੇਟਾ ਕਰੀਏ। ਵੀ ਇੱਕ ਤਾਂ ਰੋਟੀ ਕਿੱਦਾਂ ਪ੍ਰੋਗਰਾਮ ਹੁੰਦਾ, ਖੁਸ਼ੀ ਦਾ ਹੁੰਦਾ, ਵੀ ਆਪਣੀ ਰੋਟੀ ਥਾਲ ਨਹੀਂ ਲਿਆਉਣੇ ਪੈਂਦੇ ਆਪਾਂ ਨੂੰ ਦੂਏ ਪਾਸੇ ਚੱਕ ਕੇ, ਨਹੀਂ ਟੈਂਟਾਂ 'ਤੇ ਲਿਆਉਣੇ ਪੈਂਦੇ। ਫਿਰ ਅਸੀਂ ਇਹ ਭਾਂਡੇ ਸੇਵਾ ਕਰੀ ਵੀ ਦਈਏ ਅਸੀਂ ਪਿੰਡਾਂ ਦੇ ਵਿੱਚ। ਇੱਕ ਚਾਹ ਦੀ ਕਿਤਲੀ ਵੀ ਗਰਮ ਰਹਿੰਦੀ ਹੈ ਉਹ ਚਾਹ, ਉਹਦੇ 'ਚ ਪਾ ਕੇ ਪਾਣੀ ਨੂੰ ਦੇ ਸਕੀਏ ਵੀ ਅਸੀਂ ਜ਼ਰੂਰ ਅਸੀਂ ਹੱਲ ਕਰਿਆ ਹੈ।
ਇਹ ਅੱਗੇ ਕਿੰਨੇ ਕੁ ਪਿੰਡਾਂ ਨੂੰ ਹੋਰ ਦੇਣ ਜਾ ਰਹੇ ਹੋ ਜਾਂ ਕਿੰਨੇ ਕੁ ਨੂੰ ਦੇ ਚੁੱਕੇ ਹੋ ਹੁਣ ਤੱਕ?
ਅਸੀਂ ਪਹਿਲਾਂ ਅੱਜ ਟੱਪਰੀਆਂ ਦਿੱਤੇ ਉੱਥੇ ਟੀ ਪੁਆਇੰਟ 'ਤੇ, ਫਿਰ ਅੱਜ ਉਰੇ ਦਿੱਤੇ। ਹੁਣ ਕਿਤੇ ਵੀ ਕੋਈ ਬੁਲਾਊਗਾ ਪਿੰਡ, ਅਸੀਂ ਜ਼ਰੂਰ ਜਾਊਂਗੇ ਦੇਣ ਕਿੱਟ।
ਅੱਛਾ, ਪਤਾ ਲੱਗਿਆ ਕਿ ਇਸੇ ਗੁਰੂ ਘਰ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਇਮਾਰਤ ਵਾਸਤੇ, ਮੰਦਿਰ ਵਾਸਤੇ ਤੁਸੀਂ ਸੇਵਾ ਕੀਤੀ ਹੈ, ਤਾਂ ਇਹ ਜਿਹੜੀ ਸੇਵਾ ਲਗਾਤਾਰ ਚੱਲ ਰਹੀ ਹੈ, ਤਾਂ ਕਿੰਨਾ ਕੁ ਸਕੂਨ ਮਿਲਦਾ? ਕਿਉਂਕਿ ਸੇਵਾ ਬੰਦੇ ਦੇ ਅੱਗੇ ਜਾ ਕੇ ਵੀ ਕੰਮ ਆਉਂਦੀ ਹੈ ਤੇ ਇੱਥੇ ਤਾਂ ਆਉਂਦੀ ਆਉਂਦੀ ਹੈ।
ਸਾਨੂੰ ਨਾ ਇਹ ਦੇ ਕੇ ਸਮਾਨ ਸਾਨੂੰ ਵਧੀਆ ਚੈਨ ਦੀ ਨੀਂਦ ਮਿਲਦੀ ਹੈ, ਮਤਲਬ ਖੁਸ਼ੀ ਮਿਲਦੀ ਹੈ। ਮੈਂ ਤਾਂ ਹੁਣ ਜੋ ਸੜਕਾਂ ਪਿੰਡਾਂ ਦੀਆਂ ਇੰਨੀਆਂ ਟੁੱਟੀਆਂ, ਜੀਅ ਕਰਦਾ ਵੀ ਆਪਣੇ ਕੋਲ ਤੇ ਅਸੀਂ ਇਕੱਠੇ ਕਰਕੇ ਫੰਡ ਵੀ ਆਪਣੇ ਕੋਲ ਤੇ ਬਣਾ ਦਈਏ। ਸਰਕਾਰਾਂ ਤੇ ਤਾਂ ਆਸ ਵੀ ਨਹੀਂ ਰਹੀ ਹੁਣ।
ਅਸੀਂ ਪੂਰੀ ਮਿਹਨਤ ਕਰਕੇ ਸਰਕਾਰ ਬਣਾਈ ਤੀ ਇਹ, ਪਰ ਇਹ ਸਰਕਾਰਾਂ ਨੇ ਜੋ ਕਿਸਾਨਾਂ ਦਾ, ਮਜ਼ਦੂਰਾਂ ਨਾਲ ਕਰਿਆ ਸਰਕਾਰ ਨੇ, ਬਹੁਤ ਭੱਠਾ ਗੋਲ ਕਰਤਿਆ। ਪਰ ਅਸੀਂ ਇਹ ਸੜਕਾਂ ਵੀ ਅਸੀਂ ਜੀਅ ਕਰਦਾ ਵੀ ਕੋਲ ਤੇ ਬਣਾ ਦਈਏ, ਫਿਰ ਸਰਕਾਰ ਅਸੀਂ ਬਣਾਈ ਕਿਉਂ ਹੈ? ਜਦ ਸਾਨੂੰ ਸਰਕਾਰ ਰਸਤੇ ਮਾ ਕੋਈ ਬੱਚਾ ਸਕੂਟਰੀ ਪਰ ਜਾਵੇ ਤਾਂ ਗਿਰ ਜਾਂਦਾ, ਸੜਕਾਂ ਇੰਨੀਆਂ ਟੁੱਟੀਆਂ ਪਈਆਂ ਆਈਆਂ। ਅਸੀਂ ਤਾਂ ਜੋ ਕੋਈ ਫੰਡ ਵੀ ਆ ਗਏ ਸੀ, ਸੜਕਾਂ ਵੀ ਸ਼ਾਇਦ ਆਪਣੇ ਕੋਲ ਤੇ ਬਣਾਉਣੀਆਂ ਪਵੇ ਸਾਨੂੰ ਇਲਾਕੇ 'ਚ।
ਪਰ ਕਈ ਲੋਕ ਕਿਤੇ ਇਹ ਵੀ ਨਾ ਕਹਿਣ ਤੁਹਾਨੂੰ ਕਿ ਜਿਹੜੇ ਬਰਤਨ ਭੇਟਾ ਕੀਤੇ ਜਾ ਰਹੇ ਨੇ, ਭੱਠੀਆਂ ਭੇਟਾ ਕੀਤੀਆਂ ਜਾ ਰਹੀਆਂ ਨੇ, ਬੱਚਿਆਂ ਨੂੰ ਕਿੱਟਾਂ ਦਿੱਤੀਆਂ ਜਾ ਰਹੀਆਂ ਨੇ, ਕਿ ਬੈਨੀਪਾਲ ਪਤਾ ਨਹੀਂ ਇਲੈਕਸ਼ਨਾਂ ਦੀ ਤਿਆਰੀ ਕਰ ਰਿਹਾ, ਅੱਗੇ ਜਿਹੜੇ ਪਿੰਡਾਂ ਪਿੰਡਾਂ ਜਾ ਕੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਅੱਗੇ ਪਤਾ ਐਮਐਲਏ ਨੂੰ।
ਨਹੀਂ, ਇਲੈਕਸ਼ਨ ਦੀ ਤਿਆਰੀ ਤਾਂ ਹਰੇਕ ਨੂੰ ਹੱਕ ਹੈ ਖੜ੍ਹਨ ਦਾ। ਅਸੀਂ ਜੇ ਸਾਨੂੰ ਇਲਾਕੇ ਨੇ ਕਿਹਾ, ਅਸੀਂ ਜ਼ਰੂਰ ਖੜੂੰਗੇ। ਅਸੀਂ ਖੜ੍ਹ ਕੇ ਆਪਣਾ ਕੰਮ ਕਰਾਉਂਗੇ ਇਲਾਕੇ ਦਾ, ਪਿੰਡਾਂ ਦਾ।
ਹੁਣ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਵਾਸਤੇ ਕਰ ਰਹੇ ਹੋ ਤਿਆਰੀ ਪੂਰੀ?
ਸ਼ਾਇਦ ਅਸੀਂ ਆਜ਼ਾਦ ਗਰੁੱਪ ਲੜੀਏ, ਜ਼ਰੂਰ ਲੜਾਂਗੇ।
ਲੋਕਾਂ ਦਾ ਕਿਵੇਂ ਦਾ ਹੁੰਗਾਰਾ?
ਲੋਕਾਂ ਦੇ ਪੁੱਛਿਆ, ਹੁਣ ਪੁੱਛੂੰਗੇ ਲੋਕਾਂ ਨੂੰ ਵੀ, ਪਿੰਡ ਪਿੰਡ ਜਾ ਕੇ ਪੁੱਛੂੰਗੇ ਵੀ ਖੜੀਏ। ਜੇ ਪਿੰਡਾਂ ਨੇ ਕਿਹਾ ਖੜੂੰਗੇ ਅਸੀਂ, ਜ਼ਰੂਰ ਖੜਾਉਂਗੇ ਆਪਣੇ ਬੰਦੇ।
ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਸੇਵਾ ਕੀਤੀ ਜਾ ਰਹੀ। ਪ੍ਰਧਾਨ ਨੇ, ਪ੍ਰਧਾਨ ਜੀ, ਅੱਜ ਜਿਹੜੀ ਭੇਟਾ ਕੀਤੇ ਗਏ ਨੇ ਬਰਤਨ ਤੇ ਨਾਲ ਭੱਠੀ ਵੀ ਦਿੱਤੀ ਗਈ ਹੈ, ਕਿੰਨੀ ਕੁ ਲੋੜ ਸੀ, ਕਿੰਨੇ ਕੁ ਲੱਗਦਾ ਕਿ ਜਿਹੜੇ ਤੁਹਾਡੇ ਪਿੰਡ ਦੇ ਵਿੱਚ ਲੋੜਵੰਦ ਸੀ, ਜਿਨ੍ਹਾਂ ਦੇ ਵਿਆਹਾਂ ਦੇ ਵਿੱਚ ਲੋੜ ਪੈਂਦੀ ਸੀ ਬਰਤਨਾਂ ਦੀ, ਭੱਠੀਆਂ ਦੀ, ਜਿਨ੍ਹਾਂ ਨੂੰ ਬਾਹਰ ਪੈਸੇ ਦੇ ਕੇ ਲਿਆਉਣਾ ਪੈਂਦਾ ਸੀ, ਤਾਂ ਅੱਜ ਕਿੰਨਾ ਕੁ ਸੁਖਾਲਾ ਹੋ ਜਾਏਗਾ?
ਸਾਨੂੰ ਮਤਲਬ ਬਹੁਤ ਖੁਸ਼ੀ ਹੈ ਜੋ ਇਸ ਗਰੁੱਪ ਨੇ ਸਾਡੀ ਇਹ ਲੋੜ ਪੂਰੀ ਕੀਤੀ ਹੈ। ਅਤੇ ਜਦੋਂ ਵੀ ਅਸੀਂ ਸਾਡਾ ਉਰੇ ਪ੍ਰੋਗਰਾਮ ਦੇ ਵਿੱਚ ਬੰਦੇ ਘੱਟ ਵੱਧ ਜਾਂਦੇ ਸੀ ਨਾ, ਤੋ ਫਿਰ ਰੁਕ ਰੁਕ ਕੇ ਸਾਨੂੰ ਲੰਗਰ ਖਿਲਾਉਣਾ ਪੈਂਦਾ ਸੀ। ਚਲੋ ਅੱਜ ਕੁਛ ਚਲੋ ਸਾਨੂੰ ਇਹ ਸਮਾਨ ਮਿਲਿਆ, ਬਰਤਨ ਵੀ ਮਿਲੇ, ਅਤੇ ਖਾਸ ਕਰਕੇ ਜੋ ਸਾਨੂੰ ਭੱਠੀ ਦੀ ਜ਼ਿਆਦਾ ਜ਼ਰੂਰਤ ਸੀ। ਕਈ ਵਾਰੀ ਬਾਰਿਸ਼ ਹੋਣੀ, ਲੱਕੜੀਆਂ ਗਿੱਲੀਆਂ ਹੋਣੀਆਂ, ਉਹਦੇ ਨਾਲ ਗੱਲ ਨਹੀਂ ਸੀ ਬਣਦੀ। ਅਸੀਂ ਸੋਚਦੇ ਵੀ ਸੀ ਕਿ ਲਿਆਵਾਂਗੇ, ਪਰ ਉਹ ਇਹਨਾਂ ਨੇ ਸਾਡੀ ਇਹ ਅੱਜ ਜ਼ਰੂਰਤ ਪੂਰੀ ਕਰਤੀ ਸੀ। ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੇ ਪਹਿਲਾਂ ਵੀ ਸਾਡੀ ਬਹੁਤ ਮਦਦ ਕੀਤੀ ਹੈ। ਸਾਡੇ ਕੋਲ ਇਹਨਾਂ ਦਾ ਧੰਨਵਾਦ ਕਰਨ ਵਾਸਤੇ ਦੋ ਅਕਸ਼ਰ ਹੈ। ਅਸੀਂ ਇਹਨਾਂ ਵਾਸਤੇ ਕਿਆ ਕੁਛ ਨਹੀਂ ਕਰ ਸਕਦੇ। ਦਿਲੋਂ ਇਹਨਾਂ ਤੋਂ ਬਹੁਤ ਤਹਿ ਦਿਲ ਸ਼ੁਕਰਗੁਜ਼ਾਰ ਕਰਦੇ ਹਾਂ ਇਹਨਾਂ ਦਾ ਅਸੀਂ। ਬਸ ਅਸੀਂ ਇਹੀ ਕੁਛ ਕਹਿਣਾ ਚਾਹੁੰਦੇ ਹਾਂ।
ਜਿਸ ਤਰੀਕੇ ਨਾਲ ਗੁਰੂ ਘਰਾਂ ਨੂੰ ਭਾਵੇਂ ਕੁਛ ਵੀ ਕੋਈ ਬੰਦਾ ਦੇ ਨਹੀਂ ਸਕਦਾ, ਆਪਾਂ ਸੇਵਾ ਹੀ ਕਰ ਸਕਦੇ ਹਾਂ, ਭੇਟ ਹੀ ਕਰ ਸਕਦੇ ਹਾਂ, ਪਰ ਇਸ ਵਾਸਤੇ ਵੀ ਦਿਲ ਬਹੁਤ ਵੱਡਾ ਚਾਹੀਦਾ ਹੈ, ਕਿਉਂਕਿ ਪੈਸਾ ਤਾਂ ਬਹੁਤ ਹੈ ਲੋਕਾਂ ਕੋਲ।
ਬੈਨੀਪਾਲ ਜੀ, ਜਦੋਂ ਵੀ ਸਾਨੂੰ ਲੋੜ ਪੈਂਦੀ ਹੈ ਤੇ ਇਹਨਾਂ ਨੂੰ ਆਪਾਂ ਇੱਕ ਫੋਨ ਤੇ ਕੋਈ ਵੀ ਅਸੀਂ ਸਮੱਸਿਆ ਦੱਸਦੇ ਹਾਂ, ਇਹ ਸਾਨੂੰ ਸਾਡੀ ਪੂਰੀ ਕਰਦੇ ਆ। ਤੇ ਜ਼ਰੂਰਤਮੰਦ ਮਤਲਬ ਲੋੜ ਹੈ, ਇਹਨੂੰ ਭੇਟਾ ਕਰਦੇ ਆ ਜਿਹੜੀ ਵੀ। ਇਹਨਾਂ ਦਾ ਧੰਨਵਾਦ ਬਹੁਤ ਹੈ ਇੱਥੇ ਪਹੁੰਚਣ ਤੇ ਵੀ। ਸਾਡੀਆਂ ਪਹਿਲਾਂ ਵੀ ਇਹਨਾਂ ਨੇ ਜ਼ਰੂਰਤਾਂ ਪੂਰੀਆਂ ਕੀਤੀਆਂ, ਜਿਵੇਂ ਆਹ ਬਿਲਡਿੰਗ ਦਾ ਲੈਂਟਰ ਸੀ ਤੇ ਲੈਂਟਰ ਬਾਰੇ ਵੀ ਇਹਨਾਂ ਨੇ ਸਾਡੀ ਫੁੱਲ ਖੁੱਲ੍ਹ ਕੇ ਮਦਦ ਕੀਤੀ। ਜਿੰਨਾ ਕੁਛ ਇਹਨਾਂ ਨੇ ਦਿੱਤਾ, ਇਹਨਾਂ ਦੇ ਅਸੀਂ ਰਿਣੀ ਹੈ। ਇਹਨਾਂ ਜੋ ਕੁਛ ਵੀ ਸਾਨੂੰ ਸੇਵਾ ਲਾਉਣਗੇ, ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ।
ਤਾਂ ਬਿਲਕੁਲ, ਤੇ ਨਾਲ ਦੀ ਨਾਲ ਪਿੰਡ ਦੇ ਹੋਰ ਵੀ ਸਾਡੇ ਨਾਲ ਨੇ। ਤੇ ਕਿਵੇਂ ਦੇਖਦੇ ਹੋ ਕਿ ਜਿਹੜੀ ਇਹ ਸੇਵਾ ਕੀਤੀ ਜਾ ਰਹੀ ਹੈ ਗੁਰੂ ਘਰਾਂ ਤੋਂ, ਭਾਵੇਂ ਆਪਾਂ ਮੰਗਣ ਆਉਂਦੇ ਹਾਂ, ਪਰ ਗੁਰੂ ਘਰ ਵਾਸਤੇ ਸੇਵਾ ਕਰਨ ਵਾਸਤੇ ਵੀ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ, ਬਹੁਤ ਵੱਡਾ ਦਿਲ ਚਾਹੀਦਾ ਹੈ। ਬਹੁਤ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਵਿੱਚੋਂ ਦੇਣ ਲਈ ਕਈ ਵਾਰੀ ਬੰਦੇ ਕਤਰਾਉਂਦੇ ਨੇ, ਪਰ ਇਸ ਤਰੀਕੇ ਦੀ ਜਿਹੜੀ ਸੇਵਾ ਕੀਤੀ ਜਾ ਰਹੀ ਹੈ, ਇਸ ਬਾਰੇ?
ਦੇਖੋ ਜੀ, ਇਹ ਬੈਨੀਪਾਲ ਗਰੁੱਪ ਦਾ ਬਹੁਤ ਵੱਡਾ ਉਪਰਾਲਾ ਹੈ। ਇਹ ਸੇਵਾ ਕੋਈ ਕੋਈ ਕਰ ਸਕਦਾ ਹੈ। ਕਹਿੰਦੇ, "ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਗਤ ਪਾਈ।" ਕੋਈ ਉਹ ਸੇਵਾ ਕਰ ਸਕਦਾ ਹੈ, ਨਹੀਂ ਤਾਂ ਕਈਆਂ ਦਾ ਮਤਲਬ
ਜੇਬ ਆਪਣੇ ਇਲਾਕੇ 'ਚ ਪੈਸਾ ਤਾਂ ਬਹੁਤ ਹੈ, ਪਰ ਦੇਣੇ ਵਾਸਤੇ ਬਹੁਤ
ਕੱਢਣੇ ਨੂੰ ਜੀ ਨਹੀਂ ਕਰਦਾ ਹੈਗਾ। ਸਮੁੱਚੇ ਗਰੁੱਪ ਦਾ, ਆਪਣਾ ਜਗਤਾਰ ਸਿੰਘ ਸਿੱਧੂ ਹੈ, ਇਹ ਵੀ ਆਪਣੇ ਕ੍ਰਿਕਟ ਟੂਰਨਾਮੈਂਟਾਂ 'ਤੇ ਜਾਂਦੇ ਆ, ਇਹ ਵੀ ਉੱਥੇ ਸੇਵਾ ਕਰਦੇ ਆ। ਇਹਨਾਂ ਦਾ ਵੀ ਧੰਨਵਾਦ ਹੈ। ਬੈਨੀਪਾਲ ਗਰੁੱਪ ਜਿੰਨਾ ਵੀ ਲੋਕ ਹਿੱਤ ਮਿਸ਼ਨ ਤੋਂ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਸੇਵਾ ਕੀਤੀ ਹੈ। ਬਹੁਤ ਧੰਨਵਾਦ ਹੈ ਇਹਨਾਂ ਦਾ।
ਬਿਲਕੁਲ, ਤੁਸੀਂ ਦੇਖੋ ਕਿ ਇਹ ਬਹੁਤ ਵੱਡੀ ਗੱਲ ਹੈ, ਭਾਵੇਂ ਨਿਊ ਚੰਡੀਗੜ੍ਹ ਇਲਾਕੇ 'ਚ ਪੈਸੇ ਦੀ ਕਮੀ ਨਹੀਂ, ਪਰ ਸੇਵਾ ਵਾਸਤੇ ਵਿਰਲੇ ਹੀ ਬੰਦੇ ਹੁੰਦੇ ਨੇ ਕਿ ਜੋ ਸੱਚ ਹੈ, ਜੋ ਦਿਖਾਣਾ ਬਣਦਾ ਹੈ, ਉਹ ਅਸੀਂ ਦਿਖਾਵਾਂਗੇ। ਕਿਵੇਂ ਦੇਖਦੇ ਹੋ ਕਿ ਲਗਾਤਾਰ ਸੇਵਾ ਦਾ ਚੱਲ ਰਿਹਾ ਕੰਮ, ਕਿੱਟਾਂ ਵੰਡੀਆਂ ਜਾ ਰਹੀਆਂ ਨੇ, ਬਰਤਨ ਦਿੱਤੇ ਜਾ ਰਹੇ ਨੇ, ਤਾਂ ਕਿਸ ਤਰੀਕੇ ਦਾ ਸਕੂਨ ਮਿਲਦਾ? ਪਹਿਲਾਂ ਸੇਵਾ ਬਾਰੇ ਦੱਸ ਦਿਓ।
ਜਿਹੜਾ ਬੈਨੀਪਾਲ ਜੀ, ਇਹ ਗਰੁੱਪ ਹੈ, ਇਹ ਸਾਡਾ ਲੀਡਰ ਹੈ ਸਾਰਿਆਂ ਦਾ। ਇਹ ਰਾਏ ਮਸ਼ਵਰਾ ਕਰਕੇ ਜਿਵੇਂ ਵੀ ਹੁੰਦਾ, ਇਹ ਆਪਣੇ ਇਕੱਲੇ ਤੌਰ 'ਤੇ ਨਹੀਂ, ਸਾਰੇ ਗਰੁੱਪ ਨਾਲ ਸਲਾਹ ਕਰਕੇ ਇਹ ਮਤਲਬ ਭੇਟਾ ਕਰਦੇ ਆ ਬਰਤਨ। ਇਹ ਮਤਲਬ ਇੱਕ ਨਸ਼ਿਆਂ ਨੂੰ, ਨੌਜਵਾਨੀ ਨੂੰ ਨਸ਼ਿਆਂ ਦੀ ਦਲਦਲ ਤੇ ਕੱਢਣ ਤੇ ਕ੍ਰਿਕਟ, ਸਪੋਰਟਸ ਦਾ ਸਮਾਨ ਵੰਡਦੇ ਆ। ਉਹ ਤੋਂ ਬਾਅਦ ਸਾਰਿਆਂ ਨਾਲੋਂ ਗੁਰਦੁਆਰਿਆਂ ਨੂੰ, ਧਰਮਸ਼ਾਲਾ ਨੂੰ, ਇੱਕ ਇਹਨਾਂ ਨੇ ਪੁਲੀ ਵੀ ਲਾਈ ਹੈ ਪਹਾੜੀ ਇਲਾਕੇ 'ਚ ਆਪਣੇ ਕੋਲ ਤੇ, ਮਤਲਬ ਕਿਸਾਨੀ ਅੰਦੋਲਨ 'ਚ ਵੀ ਇਹਨਾਂ ਦਾ 20 ਲੱਖ ਦੇ ਗੇੜ 'ਚ ਲੱਗ ਗਿਆ ਤਾ। ਇਹ ਚਾਹੁੰਦੇ ਤੇ ਵੀ ਦੋਹੇ ਪਾਰਟੀਆਂ ਅਸੀਂ ਪਰਖ ਲੀਆਂ, ਵੀ ਕੋਈ ਤੀਆ ਬਦਲ ਲਿਆਈਏ। ਕਿਆ ਹੁੰਦਾ, ਇਹਨਾਂ ਦੀ ਮਤਲਬ ਚਾਪਲੂਸੀ ਕਰਦੇ, ਜਿਹੜਾ ਰਾਜ ਸੱਤਾ 'ਚ ਹੁੰਦਾ, ਜਿਹੜਾ ਵੀ ਰਾਜ ਸੱਤਾ 'ਚ ਆਉਂਦਾ। ਇਹ ਇਹਨਾਂ ਨੂੰ ਇਹ ਕੋਈ ਨਹੀਂ ਹੈਗਾ, ਨਾ ਪਰਵਾਹ ਕਰਦੇ ਕਿਸੇ ਦੀ। ਇਹਨਾਂ ਨੇ ਜਦੇ ਛੱਡਤਾ, ਨਾ ਮੁੜ ਕੇ ਦਫ਼ਤਰ 'ਚ ਗਏ, ਨਾ ਆਪਣਾ ਦਫ਼ਤਰ ਬਣਨ ਦਿੱਤਾ। ਹੁਣ ਵੀ ਇਹਨਾਂ ਦੇ ਇੱਕ ਦਿਮਾਗ 'ਚ ਹੈ ਵੀ ਕੋਈ ਨਾ ਕੋਈ ਰਾਜਸੀ ਤਬਦੀਲੀ ਆਉਣੀ ਚਾਹੀਦੀ, ਚੰਗੇ ਬੰਦੇ ਮੂਹਰੇ ਆਉਣੇ ਚਾਹੀਦੇ ਹੈ ਇਹ।
ਅੱਛਾ, ਅੱਜ ਕੱਲ੍ਹ ਪਿੰਡਾਂ ਦੇ ਵਿੱਚ ਗਰੀਬ ਦਬਕਾ ਹੀ ਬਹੁਤ ਹੈ। ਅੱਜ ਕੱਲ੍ਹ ਜਾਤਾਂ ਪਾਤਾਂ ਹੀ ਬਹੁਤ ਪਰਖੀਆਂ ਜਾਂਦੀਆਂ ਨੇ ਕਈ ਪਿੰਡਾਂ ਦੇ ਵਿੱਚ, ਤਾਂ ਗੁਰੂ ਘਰਾਂ ਦੇ ਵਿੱਚ ਇਸ ਤਰੀਕੇ ਦੇ ਕਈ ਜਗ੍ਹਾ ਪ੍ਰਬੰਧ ਨਹੀਂ ਹੁੰਦੇ, ਪਰ ਸੇਵਾ ਕੀਤੀ ਜਾ ਰਹੀ ਹੈ, ਲੈਂਟਰ ਦੀ ਸੇਵਾ ਕੀਤੀ ਹੈ, ਬਰਤਨਾਂ ਦੀ ਕੀਤੀ ਹੈ, ਤਾਂ ਕਿੰਨਾ ਕੁ ਹੁਣ ਜਿਹੜੇ ਪਰਿਵਾਰ ਨੇ ਇਹਨਾਂ ਵਾਸਤੇ ਸੁਖਾਲਾ ਹੋ ਗਿਆ? ਕਿਉਂਕਿ ਨਹੀਂ ਅਫੋਰਡ ਕਰ ਸਕਦਾ ਬੰਦਾ ਵਿਆਹਾਂ ਕਾਰਜਾਂ ਦੇ ਵਿੱਚ ਮਹਿੰਗੇ ਪੈਲਸ, ਮਹਿੰਗੇ ਟੈਂਟ ਜਾਂ ਫਿਰ ਇਸ ਤਰੀਕੇ ਦੇ ਨਾਲ ਜਿਹੜੇ ਬਰਤਨ ਲੈ ਕੇ ਆਉਣੇ ਨੇ।
ਇਹਨਾਂ ਦੇ ਜਿਹੜੇ ਸਾਧਨ ਹੈ ਕਿਰਤੀ ਲੋਕਾਂ ਦੇ, ਮੈਂ ਗਰੀਬ ਨਹੀਂ ਕਹੂੰਗਾ, ਕਿਰਤੀ ਲੋਕ ਹੈ, ਇਹਨਾਂ ਦੇ ਮਤਲਬ ਸਾਧਨ ਬਹੁਤ ਘੱਟ ਹੈ। ਇਹ ਮਤਲਬ ਬਹੁਤ ਬੜਾ ਉਪਰਾਲਾ ਇਹਨਾਂ ਦਾ। ਗੁਰਦੁਆਰਿਆਂ ਨੂੰ, ਖੇੜੇ ਵੀ, ਹੋਰ ਵੀ ਜਿੱਥੇ ਵੀ ਇਹਨਾਂ ਨੂੰ ਲੋਕ ਆਉਂਦੇ ਹੈ, ਧਰਮਸ਼ਾਲਾ ਨੂੰ ਹਰੇਕ ਥਾਂ ਮਤਲਬ ਮਦਦ ਕਰਦੇ ਹੈ, ਬੇਲਾਂ ਦਿੰਦੇ ਹੈ, ਮਤਲਬ ਚੁੱਲ੍ਹਾ ਨਹੀਂ ਤਾਂ ਚੁੱਲ੍ਹਾ ਦਿੰਦੇ ਹੈ, ਚਾਹ ਕਿੱਟਾਂ। ਇਹ ਜਿਹੜੇ ਕਿਰਤੀ ਲੋਕ ਹੈ, ਉਹਨਾਂ ਨੂੰ ਇਹ ਗੱਲ ਦਾ ਬਹੁਤ ਬੜਾ ਹੰਦਾ ਮਿਲਦਾ ਔਰ ਬੈਨੀਪਾਲ ਜੀ ਨੂੰ ਸਕੂਨ ਮਿਲਦਾ, ਬਹੁਤ ਖੁਸ਼ ਹੁੰਦੇ ਮਤਲਬ ਇਹ ਸੇਵਾ ਕਰਕੇ। ਇਹਨਾਂ ਪਰ ਕੋਈ ਭਾਰ ਨਹੀਂ ਹੈਗਾ ਵੀ ਜੇ ਕੋਈ ਇਲਾਕੇ ਦੇ ਬੰਦੇ ਆ ਜਾਣ।
ਇਹ ਗੁਰੂ ਘਰ ਨੂੰ ਲੈਂਟਰ ਵਾਸਤੇ ਸੇਵਾ ਦਿੱਤੀ, ਦੂਜੇ ਪਾਸੇ ਇੱਕ ਮੰਦਰ ਬਣ ਰਿਹਾ ਹੈ, ਕਿਉਂਕਿ ਜਿਹੜੇ ਬੰਦੇ ਸਮਾਜ ਸੇਵੀ ਹੁੰਦੇ ਨੇ ਉਹਨਾਂ ਵਾਸਤੇ ਗੁਰੂ ਘਰ, ਮੰਦਰ, ਮਸਜਿਦ, ਭਾਵੇਂ ਕੋਈ ਵੀ ਧਾਰਮਿਕ ਸਥਾਨ ਹੋਵੇ, ਤਾਂ ਸੇਵਾ ਤਾਂ ਸੇਵਾ ਹੀ ਹੁੰਦੀ ਹੈ। ਤਾਂ ਬਾਈ ਦੱਸ ਰਹੇ ਕਿ ਮੰਦਰ ਵਾਸਤੇ ਵੀ ਸੇਵਾ ਦਿੱਤੀ ਗਈ ਹੈ, ਤਾਂ ਕਿੰਨੀ ਕੁ ਮੰਦਰ ਵਾਸਤੇ ਵੀ ਜਿਹੜੀ ਲੋੜ ਸੀ, ਕਿਉਂਕਿ ਇੱਟਾਂ ਦੀ ਲੋੜ ਪੈਂਦੀ ਹੈ ਜਿਸ ਤਰੀਕੇ ਨਾਲ, ਤੇ ਕਿੰਨੀ ਕੁ ਲੋੜ ਸੀ?
ਮੰਦਰ ਵਾਸਤੇ ਜਿੰਨੀ ਕੁ ਜ਼ਰੂਰਤ ਸੀ ਜੀ, ਬੈਨੀਪਾਲ ਜੀ ਨੇ, ਗਰੁੱਪ ਨੇ ਆਪਣੀ ਪੂਰੀ ਕਰਤੀ। ਬਾਕੀ ਅੱਗੇ ਨੂੰ ਜਿਸ ਤਰ੍ਹਾਂ ਵੀ ਇਹਨਾਂ ਦੀ ਲੋੜ ਪਈ, ਸਾਨੂੰ ਲੋੜ ਪਈ, ਅਸੀਂ ਇਹਨਾਂ ਨਾਲ ਆ, ਇਹਨਾਂ ਨੂੰ ਸਾਡੀ ਪਈ, ਅਸੀਂ ਇਹ ਸਾਡੇ ਨਾਲ ਆ।